ਜੈਤੋ ਦੀ ਮੰਡੀ ਦਾ ਦੇਖੋ ਹਾਲ, ਮੀਂਹ ਕਾਰਨ ਕਿਸਾਨਾਂ ਦੀ ਫਸਲ ਹੋਈ ਬਰਬਾਦ, ਖੁੱਲ੍ਹੇ ਆਸਮਾਨ ਹੇਠ ਪਈ ਕਣਕ ਭਿੱਜੀ, ਕਿਸਾਨ ਪਰੇਸ਼ਾਨ। ਰੋਪੜ 'ਚ ਐਮਐਲਏ ਦਿਨੇਸ਼ ਚੱਢਾ ਬੋਲੇ, ਪੰਜਾਬ 'ਚ ਸਾਰੇ ਮਾਫੀਏ ਖਤਮ ਕਰ ਦਿੱਤੇ, 75 ਸਾਲਾਂ 'ਚ ਜਿਹੜੇ ਕੰਮ ਨਹੀਂ ਹੋਏ ਉਹ ਵੀ 2 ਸਾਲਾਂ 'ਚ ਕਰ ਦਿੱਤੇ। ਅੰਮ੍ਰਿਤਪਾਲ ਦਾ ਪਹਿਲਾਂ ਵੀ ਵਿਰੋਧ ਕੀਤਾ, ਹੁਣ ਵੀ ਕਰਦੇ ਹਾਂ। ਭਾਜਪਾ ਨੇ ਵਲਟੋਹਾ ਤੋਂ ਲੈ ਕੇ ਅੰਮ੍ਰਿਤਪਾਲ ਨੂੰ ਘੇਰਿਆ, ਕਿਹਾ ਜਿਹੜੇ ਸੰਵਿਧਾਨ ਨੂੰ ਮਾੜਾ ਕਹਿੰਦੇ ਅੰਮ੍ਰਿਤਪਾਲ ਹੁਣ ਉਸ ਨਾਲ ਐਮਪੀ ਬਣਨਾ ਚਾਹੁੰਦੇ। ਵਾਈਟ ਰੌਕ ਬੀਚ ਕਿਨਾਰੇ ਪੰਜਾਬੀ ਗੱਭਰੂ ਕੁਲਵਿੰਦਰ ਸੋਹੀ ਦੇ ਕਤਲ ਦੇ ਮਾਮਲੇ 'ਚ ਇੱਕ 28 ਸਾਲਾ ਨੌਜਵਾਨ ਗ੍ਰਿਫਤਾਰ। ਤੀਰਅੰਦਾਜ਼ੀ ਵਿਸ਼ਵ ਕੱਪ, ਭਾਰਤੀ ਪੁਰਸ਼ ਟੀਮ ਨੇ 14 ਸਾਲ ਬਾਅਦ ਹਾਸਲ ਕੀਤੀ ਇਤਿਹਾਸਿਕ ਜਿੱਤ। ਬਟਾਲਾ 'ਚ ਕੂੜੇ ਦੀਆਂ ਭਰੀਆਂ ਟਰਾਲੀਆਂ ਕਾਰਪੋਰੇਸ਼ਨ ਦੇ ਦਰਵਾਜ਼ੇ ਸਾਹਮਣੇ ਲਗਾ ਕੇ ਕੱਚੇ ਸਫਾਈ ਸੇਵਕਾਂ ਨੇ ਆਰੰਭੀ ਹੜਤਾਲ, ਦੇਖੋ ਕਿਵੇਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਾਈ। ਕੀਨੀਆ 'ਚ ਟੁੱਟ ਗਿਆ ਬਹੁਤ ਵੱਡਾ ਡੈਮ, 42 ਲੋਕਾਂ ਦੀ ਮੌਤ, ਹਾਲਾਤ ਹੋਏ ਮਾੜੇ। ਯੂਪੀ 'ਚ ਰੋਂਦੇ ਰਹੇ ਲੋਕ, ਸੜਦੇ ਰਹੇ ਘਰ, ਅੱਗ ਦੇ ਭਾਂਬੜਾਂ ਨੇ ਮਚਾਈ ਤਬਾਹੀ, 17 ਘਰ ਸੜ ਕੇ ਹੋਏ ਸੁਆਹ। ਵਿਦਿਆਰਥੀਆਂ ਲਈ ਜ਼ਰੂਰੀ ਖਬਰ, ਅੱਜ ਆਵੇਗਾ 8ਵੀਂ ਅਤੇ 12ਵੀਂ ਕਲਾਸ ਦਾ ਨਤੀਜਾ। ਟਿਕਟ ਮਿਲਣ ਮਗਰੋਂ ਰਾਜਾ ਵੜਿੰਗ ਦਾ ਪਹਿਲਾ ਬਿਆਨ, ਗੁੱਸੇ 'ਚ ਲਲਕਾਰੇ ਵਿਰੋਧੀ, ਵਫਾਦਾਰੀ ਵਰਸਸ ਗੱਦਾਰੀ ਦੀ ਲੜਾਈ ਹੈ ਐਤਕੀ।